ਤੇ ਫਿਰ ਗੱਡੀ ਖੜਾਉਣੀ ਪੈਣੀ ਹੈ ਉਰੇ। ਆਹ ਚੀਜ਼ ਦਾ ਮਿੱਤਰੋ ਬੜਾ ਸਿਆਪਾ ਆਹ ਚੀਜ਼ ਦਾ ਉਰੇ। ਲੈ ਵੀ ਤੁਸੀਂ ਘੁਲ ਦੋ ਜਾਣੇ, ਜਿਹੜਾ ਸਾਡੇ ਦੋਹਾਂ ਦੇ ਵਿੱਚੋਂ ਹਾਰ ਗਿਆ ਉਹਨੂੰ ਇਨਾਮ ਦਿੱਤਾ ਜਾਊਗਾ। ਉਹ ਬੰਦਾ ਪਛਾਣੋ ਕੌਣ ਹੈ ਮਿੱਤਰੋ, ਪਛਾਣੋ ਕੌਣ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਟਾਈਮ 10:30 ਹੋ ਗਏ ਆ ਤੇ ਆਪਾਂ ਸਾਰੇ ਉੱਠ ਖੜੇ ਤੇ ਗੁਰਸ਼ਾਨ ਸਿੰਘ ਆਪਣਾ ਛੁੱਟੀ ਦਾ ਅੱਜ ਪੂਰਾ ਪੂਰਾ ਆਨੰਦ ਮਾਣ ਰਿਹਾ। ਦੇਖੋ ਕਿੱਦਾਂ ਪਿਆ ਆ, ਦੇਖੋ ਸ਼ਨਿਆ, ਓ ਸ਼ਨਵੀਰ, ਓ ਸ਼ਨਵੀਰ, ਗੁੱਡ ਮਾਰਨਿੰਗ ਪੁੱਤ ਜੀ, ਗੁੱਡ ਮਾਰਨਿੰਗ ਜੀ। ਹੈ ਇਹ ਐਦਾਂ ਪਿਆ ਸੀਗਾ ਤੇ ਹੁਣ ਘੁੰਮ ਟਾਈਮ ਵੀ ਸੀ ਘੁੰਮ ਗਿਆ, 10 ਵੱਜ ਗਏ, 10 ਵਜੇ ਪਿਆ ਹੋਇਆ। ਸ਼ਾਨ ਦੇਖੋ ਇੱਧਰ, ਇੱਥੇ ਸਿਰ ਤੇ ਇੱਧਰ ਲੱਤਾਂ। ਟਾਈਮ ਪੀਸ 10 ਵਜੇ ਹੋਏ ਆ, 10 ਵਜੇ ਉੱਠਣਾ ਪੁੱਤ। ਬਿੱਲੋ ਜੀ ਜਰਾ ਹਿੱਲੋ ਜੀ, 10 ਵੱਜ ਗਏ, ਛੱਡ ਗਏ, ਛੱਡ ਦੋ ਪਿੱਲੋ ਜੀ। ਉੱਠ ਪੁੱਤ, ਛੁੱਟੀ ਸਾਰੀ ਪੈ ਕੱਢਤੀ ਹੈ। ਹੈਂ ਮੈਂ ਗੁਰਸ਼ਾਨ ਨੂੰ ਕਹਿਣਾ ਹੁੰਦਾ, ਮੈਂ ਕਿਹਾ ਵੀ ਛੁੱਟੀ ਵਾਲੇ ਦਿਨ ਮਾੜਾ ਟਾਈਮ ਉੱਠ ਜਾਂਦਾ ਪੁੱਤ, ਐਦਾਂ ਨਾ ਮੈਂ ਛੁੱਟੀ ਸਾਰੀ ਸੌਂ ਕੱਢਤੀ ਹਨਾ ਛੰਨਿਆ। ਉਹਦੇ ਪੈਂਥਰ ਕੱਦਾ ਜਾਗਦਾ ਫਿਰਦਾ। ਉੱਠ ਖੜੀ ਬੇਟਾ ਜੀ, ਉੱਠ ਖੜੇ ਹੋ, ਠੀਕ ਹੈ। ਪੈਂਥਰ ਮਿੱਤਰੋ ਕੱਦਾ ਜਾਗਦਾ ਫਿਰਦਾ, ਦੇਖੋ ਅੰਗੜਾ ਹੀ ਕਰਦਾ ਫਿਰਦਾ ਹਨਾ ਪੈਂਥੀ, ਹਨਾ ਬਈ, ਕਿ ਮੈਂ ਕੱਦਾ ਉੱਠਿਆ ਫਿਰਦਾ ਹਨਾ। ਕਿੰਨੇ ਉੱਠੇ ਸਵੇਰੇ ਦੱਸੀ, ਦੱਸੀ ਕਿੰਨੇ ਉੱਠੇ ਸਵੇਰੇ? 5:30 ਵਜੇ। ਹੂੰ ਐਗਜ਼ੈਕਟ ਟਾਈਮ ਪੈਂਥਰ ਦਾ ਬਗੈਰ ਅਲਾਰਮ ਤੋਂ, ਹਨਾ ਵੀ। ਭਾਈ ਇੱਦਾਂ ਬਹਿ ਜਾ, ਇੱਦਾਂ ਬਹਿ ਜਾ, ਇੱਦਾਂ ਲੋ ਮੜੀਆਂ ਗੜਾਈਆਂ ਫਿਰ, ਲੋ ਮੜੀਆਂ ਗੜਾਈਆਂ ਫਿਰ। ਨਾ ਵੀ ਨਾ, ਨਾ ਵੀ ਨਾ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਅੱਜ ਦਿਨ ਹੈਗਾ ਮਿੱਤਰੋ ਸ਼ਨੀਵਾਰ ਦਾ ਦਿਨ ਹੈ ਅੱਜ, ਤੇ ਆਪਾਂ ਕਰੀਏ ਆਪਣਾ ਕੰਮਕਾਜ ਸਟਾਰਟ ਸ਼ੁਰੂ ਕਰੀਏ। ਦੇਖੀਏ ਕਿਹੜਾ ਕਿਹੜਾ ਸਮਾਨ ਆਪਣੀ ਸ਼ੌਪ ਤੇ ਆਉਣੇ ਵਾਲਾ, ਕੀ ਕੁਝ ਕਰਨਾ, ਸਾਰੇ ਕੰਮਕਾਰ ਆਪਾਂ ਅੱਜ ਕਰਨੇ। ਸ਼ਨੀਵਾਰ ਦਾ ਦਿਨ ਇੱਦਾਂ ਹੁੰਦਾ ਨਾ, ਸ਼ਨੀਵਾਰ ਨੂੰ ਪੂਰੇ ਜ਼ੋਰਾਂ ਸ਼ੋਰਾਂ ਤੇ ਕੰਮ ਦਾ ਹੁੰਦਾ ਮੇਰੇ ਤੋਂ। ਸੁਬਾਹ ਉੱਠ ਕੇ ਬਸ ਦੌੜ ਭੱਜ ਚਲੋ ਚੱਲ ਹੁੰਦੀ ਹੈ ਕੰਮ ਦੀ ਆਪਣੀ। ਤੇ ਆਪਾਂ ਚੱਲੀਏ ਆਪਣੀ ਸ਼ੌਪ ਤੇ। ਸਾਡੀ ਪੈਂਥੀ ਯਾਰ ਦੇਖ ਐ ਬੈਠੀ ਜਾਂਦੀ ਹੈ, ਹੈ ਪੈਂਥੀ। ਉਹ ਦੋ ਪੈਂਥੀਆਂ ਹੋਈਆਂ ਬਈ, ਦੋ ਪੈਂਥੀਆਂ ਹੋਈਆਂ ਹਨ। ਇੱਕ ਪੈਂਥੀ ਆ ਬੈਠੀ ਆ, ਇੱਕ ਪੈਂਥੀ ਆ ਬੈਠੀ ਆ, ਇੱਕ ਪੈਂਥੀ ਆ ਬੈਠੀ ਆ, ਇੱਕ ਆ ਬੈਠੀ ਆ, ਇੱਕ ਆ ਬੈਠੀ ਆ, ਇੱਕ ਆ ਬੈਠੀ ਆ ਪੈਂਥੀ ਦੀ। ਟਿਸ਼ਕਿਉ ਐਦਾਂ ਕਰਕੇ ਇਹਨੂੰ ਐਂ ਕਹਿੰਦੇ, ਇਹ ਪੈ ਜਾਂਦਾ ਵੀ ਮੈਨੂੰ ਐਂ ਕਰੋ, ਮੈਨੂੰ ਐਂ ਕਰੋ, ਮੈਨੂੰ ਮਾੜਾ ਜਿਹਾ ਐਂ ਕਰੋ, ਹਨਾ ਬਈ। ਲਓ ਵੀ ਤੁਹਾਨੂੰ ਬਾਹਰ ਦਾ ਵੀ ਦਿਖਾ ਦਈਏ ਜੀ ਕਿੱਦਾਂ ਦਾ ਮੌਸਮ ਹੈ ਆਪਣੇ ਸ਼ਹਿਰ ਦੀ ਸਵੇਰ। ਆਹ ਮੇਰੇ ਤੋਂ ਸਾਡੇ ਸ਼ਹਿਰ ਦੀ ਸਵੇਰ ਦੇਖੋ, ਅੱਜ ਬੱਦਲਵਾਈ ਹੋਈ ਵੀ ਆ, ਕਦੇ ਧੁੱਪ ਦੀ ਚਮਕਾਰ ਆ ਜਾਂਦੀ ਹੈ ਤੇ ਕਦੇ ਹਟ ਜਾਂਦੀ ਆ, ਪਰ ਅੱਜ ਮੀਂਹ ਦੇ ਆਸਾਰ ਬਣੇ ਹੋਏ ਨੇ ਪੂਰੇ। ਦੇਖੋ ਜਿਹੜੇ ਉੱਪਰ ਬੱਦਲ ਨੇ ਨਾ, ਇਹ ਵਰਸਣਗੇ ਅੱਜ, ਪੱਕੀ ਗੱਲ ਹੈ। ਤੇ ਰੋਡ ਤੇ ਦੇਖੋ ਮਾਹੌਲ ਆਪਣਾ ਇਦਾਂ ਦਾ ਕੁਛ ਅੱਜ।
ਸ਼ਨੀਵਾਰ ਵਾਲੇ ਦਿਨ ਤਾਂ ਰੌਣਕ ਮੇਲਾ ਹੁੰਦਾ ਹੀ ਹੈ। ਦੇਖੋ ਟ੍ਰੈਫਿਕ ਕਿੱਥੇ ਲੱਗੀ ਹੋਈ ਹੈ, ਉਹ ਤੱਕ ਟ੍ਰੈਫਿਕ ਲੱਗੀ ਹੋਈ ਹੈ ਸਵੇਰ ਤੱਕ। ਸ਼ਾਪ ਤੇ ਪਹੁੰਚ ਗਏ ਆ ਮਿੱਤਰੋ ਹੁਣ ਆਪਾਂ ਆਪਣੀ ਤੇ। ਇੱਧਰ ਮਿਲੋ ਹਰਮਨ ਸਿੰਘ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਹਰਮਨ, ਠੀਕ ਠਾਕ? ਮਤਲਬ ਚੜ੍ਹਦੀ ਕਲਾ।
ਵਧੀਆ ਵਧੀਆ, ਤੁਸੀਂ ਦੱਸੋ? ਹਾਂਜੀ।
ਇੰਪਾਸਤੋ ਆਪਣੀ ਤਿਆਰ ਹੋ ਰਹੀ ਆ, ਹੋ ਗਈ ਬਸ।
ਹਾਂਜੀ ਹਾਂਜੀ।
ਤੇ ਇਹਦੇ ਪੇੜੇ ਪੂੜੇ ਹੋ ਰਹੇ ਨੇ, ਇੱਧਰ ਬਣਾ ਰਹੇ ਆ।
ਹਾਂਜੀ।
ਚਾਹ ਪੀ ਲਈ ਹਰਮਨ ਸਿੰਘ?
ਚਾਹ ਪੀ ਲਾਂਗੇ ਇੱਕ ਵਾਰ, ਅੱਗੇ ਪੀ ਲਈ।
ਪੀਣੀ ਹੈ?
ਹਾਂਜੀ।
ਇੱਕ ਵਾਰ ਚਾਹ ਪੀ ਲਈ, ਕਹਿੰਦਾ ਇੱਕ ਵਾਰ ਚਾਹ ਹੋ ਪੀ ਲਾਂਗੇ। ਜਿਹੜੀ ਮਸ਼ੀਨ ਆਪਾਂ ਲਵਾਤੀ ਹੈ ਨਾ ਉਹਨਾਂ ਮਸ਼ੀਨ ਦਾ ਨਜ਼ਾਰਾ ਬਹੁਤ ਹੈ।
ਸਹੀ ਗੱਲ ਹੈ।
ਸਹੀ ਗੱਲ ਹੋ ਗਈ ਮਿੱਤਰੋ। ਸਾਡੇ ਨਾਲ ਜਿਹੜੇ ਫੇਫੜੇ ਫੂਫੜੇ ਜਿਹੇ ਮੈਂ ਆ ਕੀ ਕਹਿੰਦੀ ਮਸ਼ੀਨ
ਸਰਾਣੇ।
ਕਸਕੇਤਾ ਪੇਵਾ। ਦੇਖੋ ਇਹਨੂੰ ਜਦ ਵੀ ਜਿੰਨੀਆਂ ਵੀ ਖੋਲਦੇ ਆ ਇਹਨੂੰ, ਇਹਦਾ ਬਸਕੇਤਾ ਭਰੇ ਹੁੰਦਾ, ਕਿਉਂਕਿ ਚਾਹ ਕਹਿੰਦੇ ਮੁੰਡੇ ਬਹੁਤ ਪੀ। ਦੇਖੋ ਹੁਣ ਆਹ ਬਸ ਇਹ ਫੁੱਲ ਹੀ ਰਹਿੰਦਾ ਹੈ। ਇਹਨੂੰ ਮੈਂ ਪਹਿਲਾਂ ਚੈੱਕ ਕਰਕੇ ਆਇਆ। ਓਕੇ, ਲੈ ਮਾੜੀ ਵਾਸ਼ ਕਰ ਲਈ, ਵਾਸ਼ ਏਦਾਂ ਤੋਂ ਹੋ ਜਾਂਦੀ ਹੈ। ਯਾਰ ਭਾਈ ਇੰਨਾ ਕੰਮ ਹੈ ਮਸ਼ੀਨ ਦਾ ਮਿੱਤਰੋ ਇਹਦਾ, ਬਸ ਸਾਫ਼ ਹੈ ਹੁਣ ਇਹ। ਓਕੇ ਹਰਮਨ, ਕੀ ਪੀਣਾ ਮਤਲਬ ਜਿਨਸੈਂਗ ਪੀਣਾ, ਕਫੇ ਪੀਣੀ ਆ?
ਜਿਨਸੈਂਗ।
ਜਿਨਸੈਂਗ ਪੀਣੀ ਆ। ਹਾਂ ਦੇਖੋ ਇਹ ਲਾਈਨ ਚ ਲੱਗ ਰੱਖਦੇ ਉੱਪਰ ਇਹਦੇ। ਇਹਦੀ ਜਗ੍ਹਾ ਜਿਨਸੈਂਗ, ਹਰਮਨ ਨੇ ਜਿਨਸੈਂਗ ਪੀਣੀ ਆ ਤੇ ਆਪਾਂ ਪੀਵਾਂਗੇ ਕਫੇ। ਇਹ ਵੀ ਡੱਬਾ ਹਿੱਲਦਾ ਜਾਂਦਾ ਹਰਮਨ ਓਏ।
ਜਿਨਸੈਂਗ।
ਨਾ ਕਫੇ ਦਾ ਵੀ
ਹਾਂ, ਇੱਕ ਥੱਲੇ ਪਿਆ।
ਨਾ, ਉਹ ਗੱਲ ਕਰਦਾ ਵੀ ਜਾਂਦੀ ਉੱਡਦੀ ਜਾਂਦੀ ਕਹਾਣੀ।
ਹਾਂਜੀ ਹਾਂਜੀ, ਵਧੀਆ ਜਾਂਦੀ ਹੈ।
ਇਹ ਲੈ ਬਈ, ਜਿਹੜੇ ਕੱਲ ਆਪਾਂ ਲੈ ਕੇ ਆਏ ਨਾ, ਆਪਣਾ ਸਮਾਨ ਲੈ ਕੇ ਆਏ ਆ ਉਦੋਂ ਮਾਰਕੀਟ ਤੋਂ, ਦੇਖੋ ਇਹ ਚ ਪਾ ਲਿਆ। ਇੱਕ ਦੇ ਵਿੱਚ ਤਾਂ ਤੇਲ ਆਪਾਂ ਸਿੰਪਲ ਪਾ ਲਿਆ, ਇੱਕ ਦੇ ਵਿੱਚ ਆਪਾਂ ਜਿਹੜੀ ਮਿਰਚਾਂ ਘਰ ਸੁਕਾਈਆਂ ਸੀਗੀਆਂ ਵਾਲੀ ਮਿਰਚਾਂ ਪਾ ਲਈਆਂ, ਪਿਕਾਂਤੇ, ਓਲੀਓ ਪਿਕਾਂਤੇ। ਹੁਣ ਜੇ ਮਿਰਚਾਂ ਤਿੱਖੇ ਤਿੱਖੇ ਪੀਜ਼ੇ ਖਾਣੇ ਆ ਜਾਓ ਫਟਾਫਟ। ਤੇ ਇੱਧਰ ਪਾ ਲਏ ਨੇ ਆਪਾਂ ਨੇ, ਇਹ 'ਚ ਨੂਣ ਪਾ ਕੇ ਰੱਖ ਲਿਆ। ਇਹਨਾਂ 'ਚ ਨੂਣ ਦੇ ਵਿੱਚ ਥੋੜਾ ਚੌਲ ਪਾਤੇ ਆਪਾਂ ਨੇ ਵੀ ਜਾ ਕੇ ਸਾਰਾ ਜਦ ਇਹਨਾਂ ਪਾਉਂਦੇ ਨੂਣ, ਫਿਰ ਚੌਲਾਂ ਦੇ ਨਾਲ ਘੱਟ ਗਿਰਦਾ ਵਿੱਚ ਉਹਦੇ। ਤੇ ਆਹ ਦੇਖੋ ਮਿੱਤਰੋ, ਇਹ ਨਾ ਇਹ 'ਚ ਵਾਈਨ ਹੈ। ਇਹ ਆਪਣਾ ਮੁੰਡਾ ਰੋਮਾਨੀਆ ਗਿਆ ਸੀਗਾ, ਆਪਾਂ ਨੂੰ ਗਿਫਟ ਲੈ ਗਿਆ। ਦੇਖੋ ਇੱਦਾਂ ਪੈਕ ਕਰਕੇ ਦੇ ਗਿਆ ਉਹ, ਤਾਂ ਹੀ ਆਪਾਂ ਇੱਥੇ ਗਿਫਟ ਸਾਹਮਣੇ ਰੱਖਿਆ ਬਣਾ ਕੇ ਇੱਥੇ ਆ। ਲੈ ਹਰਮਨ ਸਾਹਿਬ, ਚਾਹ ਤੇਰੀ ਤਿਆਰ ਆ ਮਲ।
Thank you.
ਤੇ 10 ਦੀ ਬਗੇਰੀ ਇੱਧਰ ਪਈ ਆ। ਹੋਰ ਉਹਨਾਂ ਕੀ ਕਰਨਾ ਅੱਜ? ਔਰ ਕੁਛ?
ਅੱਜ ਆਪਣਾ ਨਹੀਂ ਹੋਣਾ।
ਹਾਂਜੀ, ਉਹਦਾ ਮਸਲੇ ਲਾਉਣਾ ਨਾ। ਕਿੰਨਾ ਕੁ ਮਸਲਾ ਆਪਣੀ?
ਮੋਜ਼ਰੇਲਾ 12 ਕਿੰਨਾ ਹੁੰਦਾ? 24, 24, 24.5 ਕਿਲੋ।
24, 24.5। ਓਕੇ, ਹੋਰ ਤਾਂ ਨਹੀਂ ਕੀ ਲਾਉਣਾ ਹੈਗਾ?
ਦਿਨ ਧੁੱਪ ਹੈ ਮੀਂਹ ਨਾ, ਹੋਰ ਤਾਂ ਨਹੀਂ। 300 ਹੋਣੇ, 300।
ਉਹ ਦਿਖਾਉਂਦੇ ਆ। ਦੇਖੋ ਮੈਂ ਤਾਂ ਡਿਫਰੈਂਸ ਕੀ ਆ ਕਫੇ ਦਾ ਔਰ ਜਿਨਸੈਂਗ ਦਾ, ਰੰਗ ਦੇ ਫਰਕ ਦੇ ਕਿੰਨਾ। ਆ ਦੇਖੋ ਇੱਧਰ ਆ ਕਫੇ ਆ, ਇਹਦਾ ਰੰਗ ਚੈੱਕ ਕਰੋ, ਤੇ ਆ ਜਿਨਸੈਂਗ ਹੈ, ਇਹਦਾ ਰੰਗ ਚੈੱਕ ਕਰੋ।
ਡੋਲ੍ਹ ਨਾ ਜਾਵੇ ਕਿਤੇ,
ਹੋਰ ਜੀ।
ਕਿਤੇ ਵੀਡੀਓ ਚੱਕਰ ਦੇ ਵਿੱਚ ਚਾਹ ਡੋਲ ਜਾਵੇ, ਚਾਹ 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 ਹੋ ਜਾਵੇ। ਪਰ ਨਾ ਮਸ਼ੀਨ, ਹਾਂ
ਮੈਂ ਇੱਕ ਦਿਨ ਇਹ ਸੋਚਣ ਡਿਆ ਸੀ ਇੱਕ ਚੀਜ਼, ਇੱਕ ਵੀਡੀਓ ਆਈ, ਕਹਿੰਦੇ ਕੱਫੇ ਜਿਹੜੇ ਮੂੰਹ ਤੇ ਲਾਈਏ ਨਾ, ਮਤਲਬ ਕਿ ਫੇਸ ਵਾਸ਼ ਬਣ ਜਾਂਦਾ ਇੱਕ ਫੇਸ ਮਾਸਕ ਜਿਹਨੂੰ ਕਹਿੰਦੇ। ਤੇ ਮੈਂ ਕੱਲ ਸੋਚਣ ਡਿਆ ਹਾਂ, ਜੇ ਮੰਨ ਲਓ ਇੱਕ ਕੱਫੇ ਬਣਾ ਕੇ ਡੀ ਦੇ ਵਿੱਚ ਲਾ ਕੇ ਫਰਿੱਜ ਦੇ, ਬਰਫ਼ ਬਣ ਜਾਣੀ ਹੈ ਨੇ, ਬਰਫ਼ ਬਣ ਕੇ ਬਾਅਦ 'ਚ ਮੂੰਹ ਤੇ ਲਾਈਏ ਬੰਦਾ, ਵਧੀਆ ਨਹੀਂ?
ਉਹਦੀ, ਹਾਂ ਇਹ ਟ੍ਰੀਟਮੈਂਟ ਬਹੁਤ ਕਰਦਾ ਹਰ ਹਾਲੇ ਚੜ੍ਹਦੀ ਜਵਾਨੀ ਆ ਨਾ।
ਹਾਂਜੀ, ਨਹੀਂ ਨਹੀਂ, ਕਰਕੇ ਵੇਖੂੰਗਾ ਐਕਸਪੈਰੀਮੈਂਟ। ਨਹੀਂ, ਕੱਫੇ ਹੀ ਆ ਨਹੀਂ, ਨਾਲੇ ਇਹਦਾ ਬਲੈਕ ਆ, ਮਤਲਬ ਕਿ ਬਹੁਤ ਤੇਜ਼ ਆ, ਇਹਨੇ ਤੇ ਚੱਕ ਦੇਣੇ ਸਾਰੇ ਕੰਮ।
ਦਾ ਦੇ ਇਹਨਾਂ ਦਾ ਜਿਹੜੇ ਬਲੈਕ ਨਾਲ ਬਲੈਕ ਹੈ ਨਾ, ਇਹਨਾਂ ਚਿੱਟਾ ਰੰਗ ਕੱਢ ਦੇਣਾ, ਰੇਗਮਾਰ ਵੱਜਣਾ, ਰੇਗਮਾਰ ਵੱਜਣਾ। ਪਰ ਚਾਹ ਮਿੱਤਰੋ ਗਰਮ ਬਹੁਤ ਬਣਾਉਂਦੀ ਮਸ਼ੀਨ ਨਾ, ਗਰਮ ਬਹੁਤ ਬਣਾਉਂਦੀ ਆ।
ਹਾਂਜੀ ਹਾਂਜੀ, ਮਿੰਟ 'ਚ ਹੀ ਕਰ ਦਿੰਦੇ ਨੇ।
ਪਰ ਮੈਂ ਤੁਹਾਨੂੰ ਦੱਸਦਾ ਵੀ ਜਿਹੜੀ ਆਪਾਂ ਚਾਹ ਹਰ ਪੀਂਦੇ ਨਾ ਵਾਲੇ, ਇਹ ਆਹੀ ਬਸ ਮਹੀਨਾ ਡੇਢ ਮਹੀਨਾ ਹੋਰ ਪੀ ਹੋਣੀ ਆ। ਜਿੰਨੀ ਮਿੱਤਰੋ ਚਾਹ ਇਹ ਤੇਜ਼ ਬਣਾਉਂਦੀ ਆ ਨਾ ਮਸ਼ੀਨ ਆਪਣੀ, ਇਹ ਗਾਂ ਗਰਮੀ ਮੱਤ ਵੀ ਹੋਈ, ਗਰਮੀ ਦਾ ਆਪਾਂ ਨੂੰ ਚਾਹ ਲਾਈਟ ਪੀਣੀ ਪਇਆ ਕਰਨੀ, ਜਾਂ ਫਿਰ ਇਹਦੀ ਬਣਾਉਣੀ ਪੈ ਕਰਨੀ, ਅਮਰੀਕਨ ਬਣਾਉਣੀ ਪੈ ਕਰਨੀ।
ਸਹੀ ਗੱਲ ਹੈ, ਸਹੀ ਗੱਲ ਹੈ।
ਅਮਰੀਕਨ ਬਣਾਉਂਦੀ ਆ ਵੀ ਕਫੇ ਦੇ ਵਿੱਚ ਨਾ ਪਾਣੀ ਪਾ ਕੇ ਦੇ ਦਿੰਦੇ ਆ, ਉਹ ਬੜਾ ਕੱਪ ਭਰ ਜਾਣਾ, ਉਹ ਅਮਰੀਕਨ ਕਾਫੀ ਕਹਿ ਦਿੰਦੇ ਆ ਹਨਾ,
ਜਾਂ ਦੁੱਧ ਦੁੱਧ ਲੈ ਆਵੇ, ਦੁੱਧ ਬਣ ਜਾਣਾ ਨਾਲੇ
ਜਾਂ ਦੁੱਧ ਲਿਆਵੇ, ਕਿਉਂਕਿ ਇਹ ਤਾਂ ਬਹੁਤ ਤੇਜ਼ ਹੈ। ਤਾਂ ਹੁਣ ਵੀ ਨਾ ਜੇ 3 ਤੋਂ ਵੱਧ ਹੋ ਜਾਣ ਦਿਨ ਦੇ ਵਿੱਚ ਤਾਂ ਵੀ ਸਾੜ ਜਿਹਾ ਪੈਣ ਲੱਗ ਜਾਂਦਾ, ਬਹੁਤ ਤੇਜ਼ ਬਲੈਕ ਹੈ ਨਾ।
ਹੋਰ, ਹਾਂਜੀ ਹਾਂਜੀ।
ਚਲ ਮੈਂ ਜਾ ਕੇ ਲਿਆਵਾਂ ਸਮਾਨ ਦੇਖ ਕੇ ਵੱਲ, ਮੈਂ ਮਾੜਾ ਜਿਹਾ ਨਾਲ ਜਾਣਾ, ਆਪਾਂ ਜਾਣਾ ਮਾੜਾ ਭਾਈ ਨੇ ਫੈਕਟਰੀ ਜਾ ਕੇ ਉਹਨੂੰ ਸਮਾਨ ਜਾ ਕੇ ਥੋੜਾ ਲੈ ਕੇ ਆਉਣਾ ਉੱਥੋਂ।
ਠੀਕ ਹੋ ਗਿਆ। ਓਕੇ, ਕਰਨੇ ਤੇ ਵੀ।
ਮੈਂ ਤੁਹਾਡੇ ਬਦਲੇ ਲਿਆਊਂ ਕਰਨੀ ਆ ਮਿੱਠੇ।
ਹਾਂਜੀ ਹਾਂਜੀ।
ਕਿਹੜੀ ਕਿਹੜੀ ਦਿਖਣੀ ਹੈ?
ਆਪਾਂ ਲੋਚੀ।
ਨੋਚੀ।
ਹਮ,
ਮੈਂ ਛੁੱਟੇ ਕੁਛ ਨਾਲੇ ਖਾ ਲੈਣਗੇ ਕੇਕ ਕੂਕ, ਨਾਲੇ ਭਾਈ ਫੈਕਟਰੀ ਮਾੜਾ ਮਾੜਾ ਕੇਕ ਲੈਣਾ, ਮਿੱਠੇ ਮੁੱਠਾ ਖਾ ਲੈਣਗੇ ਨਿਆਣੇ।
ਸਹੀ ਗੱਲ।
ਮੈਂ ਉਹ ਪਾਸੇ ਜਾਣਾ ਸੀ ਸਮਾਨ ਲੈਣ ਵਾਸਤੇ। ਤੇਰਾ ਭਲਾ ਹੋ ਜੇ, ਮੀਂਹ ਦੇਖੋ ਮਿੱਤਰੋ ਕਿੰਨੀ ਤੇਜ਼ ਉਤਰਿਆ ਆ, ਕਹਿੰਦਾ ਸਾਉਣ ਦੇ ਸਰਾਟਿਆਂ 'ਚ ਭਿੱਜ ਵਾਲਾ ਕੰਮ ਹੋ ਗਿਆ। ਫੁੱਲ ਫਟਾ ਫੁੱਲ ਐਂਡ ਸਪੀਡ ਦੇ ਨਾਲ ਮੀਂਹ ਆ ਗਿਆ। ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਵਾਂ ਆਪਣੀ ਗੱਡੀ ਦੇ ਨਾਲ ਮਿੱਤਰੋ ਕੀ ਹੋ ਗਿਆ। ਆਹ ਦੇਖੋ ਕੀ ਹੋ ਗਿਆ ਗੱਡੀ ਦੇ ਨਾਲ, ਆਹ ਦੇਖੋ, ਇਹ ਪਤਾ ਨਹੀਂ ਗੱਡੀ ਕਿੱਥੇ ਕੋਈ ਮਾਰ ਗਿਆ ਇਹਦਾ। ਆਹ ਵੀ ਲੋਕ ਜਿਹਾ ਖੁੱਲ ਗਿਆ ਇੱਥੋਂ, ਆਹ ਵੀ ਵਿੱਚੋਂ ਨਿਕਲ ਗਿਆ। ਦੇਖੋ ਜਿਹੜਾ ਜਿੱਥੇ ਟੂਰ ਮੈਂ ਗੱਡੀ ਖਿੱਚਦੇ ਹੁੰਦੇ ਆ, ਆਹ ਵੀ ਸਾਰਾ ਝੀਟ ਲੱਗੀ ਹੋਈ ਆ, ਆਹ ਸਾਰੇ ਹੀ ਇੱਥੇ ਹਟਿਆ ਪਿੱਛੇ। ਹੁਣ ਇਹਦਾ ਆਹ ਵੀ ਲੋਕ ਪਾਉਣਾ ਪੈਣਾ, ਆਹ ਵੀ ਸੈੱਟ ਕਰਾਉਣਾ ਪੈਣਾ ਥੱਲੇ। ਪਤਾ ਨਹੀਂ ਕੌਣ ਮਾਰ ਗਿਆ, ਕਈ ਵਾਰ ਨਾ ਪਤਾ ਨਹੀਂ ਖੜੀ ਗੱਡੀ ਕਿਹੜਾ ਗੱਡੀ ਗੱਡੀ ਮਾਰ ਜਾਂਦਾ। ਹੁਣ ਦੇਖਦੇ ਆ ਅਪਾਇੰਟਮੈਂਟ ਲੈਣੀ ਪੈਣੀ ਆ ਤੇ ਫਿਰ ਗੱਡੀ ਖੜਾਉਣੀ ਪੈਣੀ ਆ। ਉਰੇ ਆਹ ਚੀਜ਼ ਦਾ ਮਿੱਤਰੋ ਬੜਾ ਸਿਆਪਾ ਆਹ ਚੀਜ਼ ਦਾ ਉਰੇ। ਪਹਿਲਾਂ ਮੇਰੇ ਕੋਲ ਦੋ ਗੱਡੀਆਂ ਸੀਗੀਆਂ ਆਪਣੇ ਕੋਲ ਤੇ ਉਦੋਂ ਮੈਨੂੰ ਬਹੁਤ ਸੌਖਾ ਹੁੰਦਾ, ਉਦੋਂ ਇੱਦਾਂ ਹੁੰਦਾ ਵੀ ਗੱਡੀ ਮੈਂ ਆਪੇ ਖੜਾਤੀ ਆ, ਦੂਜੀ ਗੱਡੀ ਦਾ ਆਪਣਾ ਕੰਮ ਸਰ ਜਾਂਦਾ। ਗੱਡੀ ਤੋਂ ਬਗੈਰ ਸਰਦਾ ਵੀ ਹੈ ਨਹੀਂ ਇੱਥੇ। ਇਹ ਵੀ ਹੈ ਵੀ ਹਾਂ ਵੀ ਗੱਡੀ ਆਪਾਂ ਖੜਾ ਦਾਂਗੇ ਆਪਾਂ ਸਰ ਜੂਗਾ, ਵੀ ਨਹੀਂ ਸਰਨਾ ਹੈਗਾ। ਤੇ ਇੱਦਾਂ ਇੱਕ ਦੋ ਕੰਮ ਗੱਡੀ ਦੇ ਆਪਣੇ ਹੋਰ ਹੋਣੇ ਵਾਲੇ ਹਲੇ, ਆਪਣੇ ਇੱਕ ਡਿੱਗੀ ਦਾ ਕੰਮ ਹੋਣੇ ਵਾਲਾ ਹੈ, ਇੱਕ ਲੋਕ ਦਾ ਕੰਮ ਹਲੇ ਹੋਣ ਵਾਲਾ ਹੈ। ਤੇ ਉਹ ਮੈਂ ਦੇਖਦਾ ਬਣਾਉਣਾ ਪ੍ਰੋਗਰਾਮ ਜਿਹਾ, ਤੇ ਫਿਰ ਮਿਸਤਰੀ ਨਾਲ ਗੱਲ ਕਰਦਾ ਮੈਂ ਜਿਹੜਾ ਕਾਰੂਸੇਰੇ ਹੁੰਦਾ, ਵੀ ਜੇ ਆਪਾਂ ਨੂੰ ਉਹ ਗੱਡੀ ਦੇ ਦੇਵੇ ਗੱਡੀ ਦੇ ਬਦਲੇ 10-15 ਦਿਨ ਵਾਸਤੇ। ਹੁਣ ਆਪਾਂ ਗੱਡੀ ਦਾ ਕੰਮ ਸਾਰਾ ਕਰਵਾ ਦੇਣਾ ਬਸ ਆਉਣ ਵਾਲੇ ਦਿਨਾਂ ਦੇ ਵਿੱਚ। ਟ੍ਰੈਫਿਕ ਚੈੱਕ ਕਰੋ ਸ਼ਨੀਵਾਰ ਵਾਲੇ ਦਿਨ ਵੀ ਕਿੱਦਾਂ ਲੱਗੀ ਹੋਈ ਹੈ, ਨਹੀਂ ਤਾਂ ਆਹ ਦਿਨ ਛੁੱਟੀ ਵਾਲਾ ਦਿਨ ਹੈ, ਆਹ ਦਿਨ ਟ੍ਰੈਫਿਕ ਲੱਗਣ ਦਾ ਕੋਈ ਮਿੱਤਰੋ ਮਤਲਬ ਨਹੀਂ ਬਣਦਾ ਹੈਗਾ। ਪਰ ਫਿਰ ਵੀ ਦੇਖੋ ਲੱਗੀ ਹੋਈ ਹੈ ਟ੍ਰੈਫਿਕ, ਕੀ ਕਰੀਏ ਹੁਣ ਯਾਰ, ਰੋਮ ਦੇ ਵਿੱਚ ਰਹਿਣਾ ਤਾਂ ਇਹਨਾਂ ਚੀਜ਼ਾਂ ਦੀ ਹੈਬਿਟ ਤਾਂ ਬੰਦੇ ਨੂੰ ਪਾਉਣੀ ਪੈਂਦੀ ਆ।
ਹੁਣ ਟਾਈਮ 1:45 ਹੋ ਗਏ ਆ। ਸਾਰਾ ਸਮਾਨ ਲਿਆਂਦਾ ਆਪਣੀ ਸ਼ਾਪ ਦਾ ਆਪਣੀ ਦਾ, ਜਿਹੜਾ ਬੀਰਾਂ ਬੂਰਾਂ ਪਾਣੀ ਧਾਣੀ ਜੋ ਵੀ ਸੀਗਾ, ਸਾਰਾ ਹੀ ਦਾ ਸਾਰਾ ਸਮਾਨ ਆਪਾਂ ਲਿਆਂਦਾ। ਟਾਈਮ ਤਾਂ ਫਿਰ ਲੱਗ ਹੀ ਜਾਂਦਾ ਹੈ। ਲੈ ਵੀ ਹਰਮਨ ਸਿੰਘ,
ਲੈਣੇ ਕਰਨੇ ਤੇ ਠੀਕ ਹੋ ਗਿਆ, ਕਰਨੇ ਤੇ ਖਾਣੇ ਹੋਣੀ।
ਲਿਆਂਦੇ ਕਰੋ ਹਰਮਨ ਦੀ। ਇਹਦੇ ਵਿੱਚ ਹੈਗੀਆਂ ਕੀ ਆਪਣਾ ਨੋਚੀ।
ਨੋ ਅੱਛਾ, ਨੋ ਲਿਆ।
ਨੋਚੀ ਵੀ ਹੈਗੇ ਹਾਂ।
ਠੀਕ।
ਟਾਈਮ ਤਾਂ ਫਿਰ ਰੋਟੀ ਖਾਣ ਦਾ ਹੋਇਆ, 2 ਵੱਜਣ ਦੇ ਵਿੱਚ ਚੰਦ ਕੁ ਮਿੰਟ ਰਹਿ ਗਏ ਹਨ।
ਚੱਲ।
ਉਹ ਕਿੱਦਾਂ ਸ਼ਾਨ ਸਿਆ, ਉੱਠ ਖੜੀ ਪਾਪਾ ਦੀ ਖੰਡ ਮਿਸ਼ਰੀ।
ਸਤਿ ਸ਼੍ਰੀ ਅਕਾਲ। ਹਾਂ।
ਗੁੱਡ ਮਾਰਨਿੰਗ ਮਾਰਨਿੰਗ ਹੋ ਗਈ, ਨਾਲੇ ਆਫਟਰਨੂਨ ਇਕੱਠੀਆਂ ਹੋ ਗਈਆਂ ਦੋਨੇ ਹਨਾ।
ਗੁੱਡ ਮਾਰਨਿੰਗ। ਹੋਰ।
ਰੋਟੀ ਖਾ ਲਈ?
ਰੋਟੀ ਖਾਈ।
ਖੁਸ਼ ਹਾਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ।
ਜਿਉਂਦੇ ਵਸਦੇ ਰਹੋ, ਤੁਹਾਡੇ ਘਰ ਲਈ ਲੰਮੀ ਉਮਰ ਰੱਖੇ ਰੱਬ। ਰੋਟੀ ਪਾਣੀ ਬਣ ਗਿਆ?
ਹਾਂਜੀ, ਰੋਟੀ ਬਣ ਗਈ।
ਕੀ ਬਣਾਇਆ ਖਾਣ ਨੂੰ ਅੱਜ ਫਿਰ?
ਮੂੰਗੀ ਮਸਰੀ ਜੀ।
ਉਹ ਤੇਰਾ ਭਲਾ ਹੋ ਜੇ, ਮੂੰਗੀ ਮਸਰੀ ਕੀ ਦਾਲ
ਹਾਂਜੀ, ਅੱਜ ਅਸੀਂ ਪਹਿਲਾਂ ਪਾਸਤਾ ਬਣਾਉਣ ਦੀ ਸਲਾਹ ਕਰਦੇ ਸੀਗੇ, ਫਿਰ ਪਾਸਤਾ ਹੈ ਨਹੀਂ ਸੀ, ਫਿਰ ਅਸੀਂ ਕਿਹਾ ਮਾਰਕੀਟ ਕਿੱਥੇ ਜਾਵਾਂਗੇ, ਵੀ ਦਾਲ ਬਣਾ ਲੈਂਦੇ ਹਾਂ ਜੀ।
ਖਾ ਕੇ ਹਮ ਹੋ ਜਾਏਂਗੇ ਨਿਹਾਲ। ਹਾਂ, ਚਲ ਵਧੀਆ ਕੀਤਾ। ਤੁਸੀਂ ਰੋਟੀ ਖਾ ਲਈ ਸਾਰਿਆਂ ਨੇ?
ਹਾਂਜੀ, ਆਪਾਂ
ਲਿਆਓ ਮੈਨੂੰ ਪਤਾ ਰੋਟੀ, ਫੇਰ ਰੋਟੀ ਖਾਈਏ ਤੇ ਬਸ। ਤੂੰ ਕਿੱਥੇ ਘੁੰਮ ਗਿਆ ਮੈਂ ਤੇ ਤੁਸੀਂ ਕਿੱਥੇ ਗਏ ਸੀਗੇ? ਆਪ ਕਹਾਂ ਗਏ ਥੇ? ਬਾਹਰ ਚਲੇ ਗਏ ਥੇ ਆਪ? ਹੂੰ ਹੂੰ। ਛੱਡ ਦੇ, ਨਾਲੇ ਲੜਕੇ ਨਾਲੇ ਸ਼ਿਕਾਰੀ। ਰੋਟੀ ਰੋਟੀ ਖਾ ਕੇ ਆਪਾਂ ਸਮਾਨ ਲਿਆਂਦਾ ਆਪਣਾ। ਇੱਕ ਸਮਾਨ ਲਿਆਉਣ ਤੋਂ ਰਹਿ ਗਿਆ ਤਾ, ਬਾਕੀ ਸਾਰਾ ਸਮਾਨ ਲਿਆਂਦਾ ਸੀਗਾ ਮੈਂ। ਆਹ ਸਮਾਨ ਰਹਿ ਗਿਆ ਸੀ ਲਿਆਉਣ ਤੇ। ਐਰੋਸਪੇਸ ਮਾਰਕੀਟ ਤੋਂ ਸਮਾਨ, ਸਾਰਾ ਹੀ ਸਮਾਨ ਲਿਆਂਦਾ ਆਪਾਂ ਨੇ ਅੱਜ, ਤੇ ਵਿੱਚ ਘਰ ਦੇ ਵਿੱਚ ਤੇ ਵਿੱਚ ਆਪਣੇ ਸ਼ਾਪ ਦਾ ਸਮਾਨ ਆਪਣਾ। ਆਹ ਜੇ ਗੁਰਸ਼ਾਨ ਦਾ ਸਮਾਨ ਹੈ, ਮਿੱਠਾ ਮੋਠਾ ਖਾਣ ਵਾਸਤੇ ਲਿਆ ਜਿਹੜਾ, ਤੀਰਾਮਿਸੂ ਹੋ ਗਿਆ ਹਨਾ, ਬਿਸਕੁਟ ਬਾਸਕੁਟ ਲੈ ਵੀ ਉਤਾਰ ਲਓ। ਬਾਕੀ ਸਮਾਨ ਸ਼ਾਪ ਦਾ ਸਮਾਨ ਬਾਅਦ 'ਚ ਉਤਾਰ ਦੇਣਾ ਕਿ ਮੈਂ, ਠੀਕ ਹੈ।
ਉਹ ਬਾਅਦ ਚ ਕਰ ਦਾਂਗੇ। ਹਾਂਜੀ।
ਅੱਜ ਮਾਹੌਲ ਮੀਂਹ ਵਾਲੀ ਹੈ ਸਾਰਾ ਦਿਨ, ਸਵੇਰ ਤੇ ਸ਼ਾਮ ਹੋ ਚੱਲੀ ਆ। ਟਾਈਮ 3:30 ਲਗਭਗ ਹੋ ਗਏ ਆ, ਪਰ ਮੌਸਮ ਇਦਾਂ ਆ। ਦੇਖੋ ਜਿਹੜਾ ਉਹ ਪਿੱਛੇ ਬੱਦਲ ਆ ਨਾ, ਉਹਦੇ ਬੱਦਲ ਇਹਨੇ ਵਰਨਾ ਤੇ ਸਾਡਾ ਕੰਮ ਇਹਨੇ ਹੁਣ ਸ਼ਾਮ ਨੂੰ ਔਖਾ ਕਰ ਦੇਣਾ ਕੰਮ ਇਹਨੇ। ਆਪਾਂ ਸਵੇਰ ਹੀ ਤਿਆਰੀ ਕਰਦੇ ਹਾਂ, ਸ਼ਨੀਵਾਰ ਦਿਨ ਅੱਜ ਵੀ, ਅੱਜ ਕੰਮ ਕਲਾਵਾਂਗੇ ਐਨ ਵਧੀਆ ਕੰਮ ਕਰਾਂਗੇ ਝੱਟ।
ਹਾਂਜੀ।
ਪਰ ਜੇ ਮੀਂਹ ਆਉਂਦਾ ਮਿੱਤਰ, ਫਿਰ ਕੰਮ ਥੋੜਾ ਡਾਵਾਂਡੋਲ ਜਿਹਾ ਹੋ ਜਾਂਦਾ ਹੈ। ਉਸਤਾਦ ਜੀ ਪੱਗ ਬੰਨ ਲਈ,
ਹੋਰ ਉਹਦਾ ਰੈਡੀ ਹੋ ਗਿਆ।
ਰੈਡੀ ਹੋ ਗਏ? ਰੈਡੀ ਗੱਡੀ।
ਹੋਰ।
ਗੁਰਸ਼ਾਨ ਨੂੰ ਮੈਂ ਕਹਿ ਗਿਆ ਸੀ, ਮੈਂ ਕਿਹਾ ਵੀ ਤੂੰ ਤਿਆਰ ਹੋ ਜੀ ਵੀ ਆਪਾਂ ਬਾਹਰ ਗੇਮ ਲਾ ਕੇ ਆਵਾਂਗੇ, ਉਹ ਤਾਂ ਬਾਹਰ ਤਾਂ ਮੀਂਹ ਪੈਂਦਾ
ਹੂੰ।
ਹੈ। ਉਹ ਬੱਲੇ, ਨਿਆਣੇ ਦਾ ਮਾਮਾ ਆ ਗਿਆ ਬਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਹਿੰਦੇ ਦਵਿੰਦਰ ਠੀਕ ਠਾਕ, ਚੜ੍ਹਦੀ ਕਲਾ।
ਵਧੀਆ ਜੀ ਵਧੀਆ, ਠੀਕ ਠਾਕ ਜੀ। ਹਾਂਜੀ ਹਾਂ, ਹੁਣ ਨਹਾ ਲਿਆ ਜੀ। ਕੱਦਾ ਆਇਆ ਬੈਠਾ ਸੋਚਦਾ ਸੀ ਠੰਡ ਬਹੁਤ ਆ, ਬਾਹਰ ਮੀਂਹ ਪੈਂਦਾ। ਤੇ ਮੈਂ ਕਿਹਾ ਨਹਾਉਣਾ ਤਾਂ ਪੈਣੀ ਵੀ ਸਰਨਾ ਨਹੀਂ।
<laughs> ਇਹ ਸਹੀ ਗੱਲ ਆ।
ਫਿਰ ਚਲੋ ਚੱਲ ਬਾਬੇ ਨੇ ਕਿਰਪਾ ਕੀਤੀ, ਆਪਾਂ ਨਹਾ ਲਈ।
ਚਲ ਆ ਵਧੀਆ ਹੋ ਗਿਆ, ਕਿਰਪਾ ਤੇਰੇ ਭਾਂਜੇ ਦੀ ਵੀ ਹੋ ਜਵੇ, ਹੁਣੇ ਵੀ ਨਹਾ ਲਵੇ, ਸਿਰ ਨਹਾ ਲਵੇ।
ਮੈਂ ਤਾਂ ਵੀ ਤਿਆਰ ਹੋਈ ਬੈਠੇ। ਬਾਹਰ ਇੱਥੇ ਹੀ ਖੇਲ ਲੈਂਦੇ ਆ ਵਿਹੜੇ।
ਤਿਆਰੀ ਬੈਠ ਇਹ ਕਰਨਾ, ਜੇ ਦਿਲ ਕਰਦਾ ਖੇਡਣ ਨੂੰ, ਮੈਂ ਮੀਂਹ ਚੱਲਦਾ, ਕੋਈ ਗੱਲ ਨਹੀਂ।
ਇੱਥੇ ਖੇਡਣਾ।
ਹੈ?
ਜਾਣਾ ਪੈਣਾ ਮੀਂਹ ਤਾਂ।
ਨਹੀਂ ਜੀ, ਮੀਂਹ ਵੀ ਹੋਰ ਟਾਈਪ ਜਿਹੇ ਦਾ ਹੈ। ਜ਼ੁਕਾਮ ਖੰਘ ਵਾਲਾ, ਜ਼ੁਕਾਮ ਵਾਲਾ ਮੀਂਹ ਹੈ, ਪੱਕੀ ਗੱਲ।
ਇੱਥੇ ਰੱਬ ਨੂੰ ਕਿਤੇ ਖੰਘ ਹੋਈ ਵੀ ਆ।
ਹਟ ਜਾਂਦਾ ਫਿਰ ਫਿਰ ਪੈਣ। ਨਹੀਂ ਹੁਣ ਸਵੇਰ ਦਾ ਉਹਨੇ ਮੇਰਾ ਕੁਛ ਲੈ ਕੇ ਆਂਦਾ ਹੋਣਾ ਹੈ, ਦੇਖੀ ਲੈ।
ਉਹ ਤਾਂ ਕਿੱਥੇ ਬੈਠਾ ਸੀ? ਉਸਤਾਦ ਜੀ, ਤੇਰਾ ਕੁਛ ਨਹੀਂ ਹੈਗਾ ਇਹ ਚ।
ਨਾ ਪੁੱਤ, ਤੇਰੀ ਚੀਜ਼ੀ ਤਾਂ ਆ ਗਈ ਪਹਿਲਾਂ।
ਉਹ ਤੇਰੀ ਕੋਈ ਚੀਜ਼ ਨਹੀਂ ਹੈਗੀ ਚਿੜੀਏ ਚ, ਤੇਰੀ ਕੋਈ ਚੀਜ਼ ਨਹੀਂ ਚਿੜੀਏ ਚ। ਹੂੰ।
ਹੂੰ।
ਇਹਨੂੰ ਫੜਾ ਦੋ।
ਗਿਰਨਾ ਹੈ।
ਦੇ ਇੰਨਾ ਪਤਾ ਹੀ ਬਾਹਰੋਂ ਸਮਾਨ ਆਇਆ, ਮੇਰਾ ਕੁਛ ਆਇਆ ਹੋਣਾ।
ਹਾਂ, ਦੇਖ ਤਾਂ ਸਹੀ।
ਉਹਦੇ ਕੋਲ ਬੈਠਾ ਤਾਂ।
ਸਮਾਨ ਬਾਹਰੋਂ ਆਉਣ ਦੀ ਦੇਰ ਮੇ ਤਾਂ ਜਰੇ ਦਿਵਾਲੇ ਉਹਦੇ, ਜਰੇ ਦਿਵਾਲੇ ਮੈਂ ਚਿੜੀ ਮੇਰੀ ਹੈ ਨਾ ਮੁੱਛੜਪਣ।
ਤੂੰ ਪਾ ਦਿੰਦੀ ਵੀ ਖਵਾ ਦੇ।
ਹਾਂ, ਤੂੰ ਖਾ ਲੈ ਪੁੱਤ, ਕੀ ਖਾਣਾ ਹੈ? ਕੀ ਖਾਣਾ ਚਿੜੀ ਨੇ? ਸਾਡੀ ਪੈਂਚੀ ਨੇ ਕੀ ਖਾਣਾ ਬਈ? ਸਾਡੀ ਪੈਂਚੀ ਨੇ ਕੀ ਖਾਣਾ ਬਈ? ਸਾਡੀ ਪੈਂਚੀ ਨੇ ਕੀ ਖਾਣਾ ਬਈ?
ਮੈਂ ਤੁਹਾਨੂੰ ਛੱਡ ਹਾਂਜੀ।
ਤੁਸੀਂ ਦੋਏ ਇਲਤ ਕਰ ਰਹੇ, ਇਲਤ ਕਰ ਰਹੇ, ਇਲਤ।
ਉਸ ਜਲ ਰੱਖ।
ਲੈ ਵੀ ਤੁਸੀਂ ਘੋਲ ਦੋ ਜਾਣੇ, ਜਿਹੜਾ ਤੁਹਾਡੇ ਦੋਹਾਂ ਦੇ ਵਿੱਚੋਂ ਹਾਰ ਗਿਆ ਉਹਨੂੰ ਇਨਾਮ ਦਿੱਤਾ ਜਾਊਗਾ। ਮੈਚ ਵੱਖਰੀ ਕਿਸਮ ਲਾ ਦਿੰਦੇ ਆਪਾਂ।
ਸਹੀ।
ਹੈ।
ਜਿੱਤਣ ਵਾਲਾ ਨਾਮ ਹਰੇਕ ਹੀ ਦਿੰਦਾ। ਹਾਂ ਜੀ।
ਹਾਂ, ਆਪਾਂ ਦਵਾਂਗੇ ਹਾਰਨ ਵਾਲੇ ਨੂੰ।
ਵੈਸੇ ਮੈਂ ਕੰਮ ਤੋਂ ਆਇਆ, ਮੈਂ ਥੱਕਿਆ ਬਾਈ, ਹੁਣ ਪਹਿਲੇ ਸਿਰ ਟੁੱਟਿਆ ਪਿਆ ਜੀ। ਭਾਂਡੇ ਤਕੜਾ ਹੀ ਮੇਰਾ ਮੇਰੇ ਨਾਲ।
ਤੂੰ ਪਹਿਲੇ ਹੀ ਕਹਿ ਕਿ ਮੈਂ ਹਾਰ ਗਿਆ, ਮੈਨੂੰ 100 ਰੁਪਏ ਦੇ ਦਿਓ, ਮੈਨੂੰ 100 ਯੂਰੋ ਦੇ ਦਿਓ, ਮੈਂ ਹਾਰ ਗਿਆ।
ਉਹ ਵੀ ਫਲਾਂ ਦੇ
ਹੱਥ ਆਪਣੇ ਹੱਥ ਖੜੇ ਆ ਬਈ ਇਹ।
ਜਿਹੜਾ ਹਾਰਦਾ ਹੁੰਦਾ ਹੁੰਦਾ।
ਨਹੀਂ, ਆਪਾਂ ਉਲਟ ਰੱਖਣਾ ਮੈਚ ਨਾ। ਬਸ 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 ਬਸ।
ਉਲਟ ਉਲਟ ਕਾ ਰੱਖਣਾ।
ਲੈ, ਆਪਾਂ ਕੰਮੇ ਸਾਰੇ ਉਲਟ ਕਰਨੇ ਆ। ਹੁਣ ਮਿੱਤਰੋ ਸਮਾਂ 10 ਵੱਜ ਗਏ ਲਗਭਗ, 10 ਮਿੰਟ ਰਹਿ ਗਏ 10 ਵੱਜਣ ਦੇ ਵਿੱਚ, ਤੇ ਕੰਮ ਚੱਲਦਾ ਆਪਣਾ ਵਧੀਆ ਪੂਰੇ ਐਨ ਜੋਰਾਂ ਸ਼ੋਰਾਂ ਉੱਤੇ। ਤੇ ਅੱਜ ਆਪਣੇ ਕੋਲ ਆਏ ਹੋਏ ਨੇ Mister ਦਨੀਲੋ।
Buonasera. Buonasera.
Tutto a posto?
Sì. It's okay.
Oggi non lavori?
No work, no party.
<laughs> Oggi no work. ਕਹਿੰਦਾ ਅੱਜ ਮੈਂ ਕੰਮ ਨਹੀਂ ਕਰਨਾ ਹੈਗਾ।
No work there.
ਤੇ ਆਪਣਾ ਬਾਹਰ ਟੇਬਲ ਟੂਬਲ ਲੱਗੇ ਹੋਏ ਆ, ਕੰਮ ਚੱਲਦਾ ਮਿੱਤਰੋ ਪੂਰੇ ਜੋਰਾਂ ਸ਼ੋਰਾਂ ਤੇ ਕੰਮ ਚੱਲਦਾ ਆਪਣਾ। ਤੇ ਦਨੀਲੋ ਉਹ ਜਗ੍ਹਾ ਤੋਂ ਬਹਿਣੇ ਹੁਣ ਮੈਂ ਕਬਾਬ ਦਿਖਾਉਣਾ ਮਿੱਤਰੋ, ਆਹ ਦੇਖੋ ਆਪਾਂ ਨੇ ਕਬਾਬ ਲਾਇਆ ਸੀ 20 ਕਿਲੋ ਦਾ ਲਾਇਆ ਸੀ ਕਬਾਬ 20 ਕਿਲੋ ਵਾਲਾ, ਤੇ ਕਬਾਬ ਆਪਣਾ ਰਹਿ ਗਿਆ 5 ਕਿਲੋ ਰਹਿ ਗਿਆ, ਤੇ ਆਰਡਰ ਵਾਲੇ ਆਪਣੇ ਪਏ ਆ ਕਬਾਬ ਵਾਲੇ ਚ ਘਰ ਤੋਂ ਕਬਾਬ ਖਤਮ ਹੋ ਜਾਣਾ ਆਪਣਾ। ਉਹ ਜੀ ਕਬਾਬ ਤੋਂ ਪੀਣੇ ਆ।
Tutto finito.
ਹਾਂ,
Finisci questo e metti altro.
ਜਿਹੜਾ ਕੱਲ ਦਾ ਬੱਚਾ ਸੀ ਉਹ ਵੀ ਲਾਤਾ ਸੀ ਆਪਾਂ ਨੇ, ਤੇ 20 ਕਿਲੋ ਕਬਾਬ ਪੀਸ ਨਵਾਂ ਲਾਤਾ। ਤੇ ਬਾਕੀ ਤਾਂ ਹਰਮਨ ਹੀ ਪੀਸੇ ਕੱਢ ਰਿਹਾ। ਕਰਤੂਨ ਆਪਣੇ ਬਸ ਆਹ ਬਚ ਗਏ, ਬਾਕੀ ਸਾਰੇ ਉਹ ਸਾਰੀ ਸਾਰੀ ਲਾਈਨ ਆਪਣੀ ਐ ਖਾਲੀ ਹੋ ਗਈ।
Questo il pizzaiolo.
ਉਹ ਉੱਪਰ ਪਏ ਨੇ ਉਹ ਵੀ ਖਤਮ ਹੋ ਗਏ, ਇੱਥੇ ਵੀ ਖਤਮ ਹੋ ਗਏ, ਸਾਰੇ ਡੱਬੇ ਡੁੱਬੇ ਸਾਰੇ ਮੁਕਾ ਤੇ ਆ ਆਰਡਰ। ਬਾਕੀ ਚੱਲਦੇ ਆ ਆਪਣੇ ਹਲੇ। ਅੱਜ ਮੀਂਹ ਕਰਕੇ ਕੰਮ ਬਹੁਤ ਵਧੀਆ। ਤੇ ਕਬਾਬ ਥੋੜਾ ਰਹਿ ਗਿਆ, ਇਹ ਵੀ ਨਿਬੇੜ ਦੋ ਮਾਰਾ ਬਣ ਕੇ। ਠੀਕ ਹੈ ਜੀ, ਤੇ ਤਨਖਾਹ ਥੋੜੀ ਵਧਾ ਦਾਂਗੇ ਤੁਹਾਡੀ ਆਪਾਂ।
Maker.
ਠੀਕ ਹੈ ਜੀ, ਓਕੇ।
Pizza maker.
ਕਿੱਦਾਂ ਸ਼ਾਨ ਸਿਆ?
Top pizza maker.
ਹੋਰ ਦਰੀ ਨਵੀਂ ਤਾਜੀ?
Harry, pizza maker top.
Viale Castello.
The best pizza maker.
ਆਜੋ ਰਿੰਕੂ ਭਾਈ, ਆਇਓ। ਉਹ ਬੰਦਾ ਪਛਾਣੋ ਕੌਣ ਹੈ ਮਿੱਤਰੋ, ਪਛਾਣੋ ਕੌਣ ਹੈ?
ਮੈਨੂੰ ਨਹੀਂ ਕੋਈ ਪਛਾਣਦਾ ਹੈਗਾ।
ਨਹੀਂ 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 ਨਹੀਂ, ਐਦਾਂ ਕਿਦਾਂ ਤੁਹਾਨੂੰ ਨਾ ਪਛਾਣੇ ਕੋਈ।
ਹੋਰ ਕਿਵੇਂ ਭਾਜੀ?
ਚੜ੍ਹਦੀ ਕਲਾ। ਉਹ ਤਾਂ ਕਹਿੰਦੇ ਫਿਰ ਆਪਣਾ ਡਾਇਲੌਗ ਤਾਂ ਮਾਰ ਦੋ। ਆਰਾਮ ਆਰਾਮ ਸਭੇ ਭਾਈਆਂ ਦੇ।
ਰਾਮ ਰਾਮ ਭਾਈ ਸਾਹਿਬ ਸਭ ਨੇ।
ਲਓ ਵੀ, ਇਹ ਪੀਜ਼ਾ ਚੱਲਿਆ ਮਿੱਤਰੋ ਆਪਣਾ ਟੇਬਲ ਉੱਤੇ, ਪਤਾਤੇ ਸਲਚੀਚਾ ਤੇ ਨਾਲ ਪਏ ਤੇ ਚਿਪੋਲਾ। ਆਪਣਾ ਹੀ ਮਿੱਤਰੋ ਹੁਣ ਕੰਮਕਾਰ ਖਤਮ ਹੋ ਗਿਆ, ਟਾਈਮ ਪੂਰੇ 11 ਵਜੇ, ਪੂਰੇ 11। ਤੇ ਸਾਡੇ ਬੰਦੇ ਸਾਡੇ ਕੋਲੇ ਬੈਠੇ ਆ। ਦੇਖੋ ਦਵਿੰਦਰ ਵੀ ਇੱਥੇ ਬੈਠਾ ਹਾਲੇ, ਕਿਉਂਕਿ ਕੱਲ ਨੂੰ ਛੁੱਟੀ ਆ, ਛੁੱਟੀ ਦਾ ਪੂਰਾ ਪੂਰਾ ਆਨੰਦ ਮਾਣਦੇ। ਗੁਰਸ਼ਾਨ ਵੀ ਇੱਥੇ ਫਿਰਦਾ ਹਾਲੇ, ਸਾਰੇ ਇੱਥੇ ਹੀ ਬੈਠੇ ਆ। ਪੀਜ਼ਾ ਬਣਾਵਾਂਗੇ ਹੁਣ। ਹਰਮਨ ਨੂੰ ਕਹਿਤਾ ਵੀ ਦੋ ਤਿੰਨ ਪੀਜ਼ੇ ਵਧੀਆ ਘੈਂਟ ਜਿਹੇ ਬਣਾ ਦੇ ਖਾਣ ਵਾਸਤੇ, ਵਧੀਆ ਸਲਚੀਚਾ ਸਲਚੀਚਾ ਪਾ ਕੇ ਐਨ ਫੁੰਗੀ ਫੰਗੀ ਪਾ ਕੇ। ਕਿਹੜਾ ਪੀਜ਼ਾ ਖਾਣਾ ਚਾਹੁੰਦੇ?
ਅੱਜ ਸਲਚੀਚਾ ਖਾਣੇ।
ਸਲਚੀਚਾ, ਸਲਚੀਚਾ ਪ੍ਰੋਵੋਲਾ ਸਪੈਕ ਮੇ ਤੋਂ ਪੀਜ਼ਾ ਖਾਵਾਂਗੇ ਆਪਾਂ। ਸ਼ਾਇਦ ਤੁਸੀਂ ਕੀ ਖਾਣਾ ਜੀ?
ਆਪਾਂ ਰੋਟੀ ਖਾਵਾਂਗੇ।
ਰੋਟੀ ਖਾਵਾਂਗੇ। ਇਹ ਖਾਣਗੇ ਮੂੰਗੀ ਮਸਰੀ ਦੀ ਦਾਲ ਜਿਹੜੀ ਦੁਪਹਿਰੇ ਬਣਾਈ ਸੀਗੀ।
ਹਾਂਜੀ, ਬਿਲਕੁਲ ਉਹੀ ਖਾਵਾਂਗੇ।
ਤੇ ਆਪਾਂ ਪੀਜ਼ਾ ਪੂਜ਼ਾ ਆ ਗਏ, ਉਹੀ ਖਾਵਾਂਗੇ ਆਪਾਂ। ਤੇ ਮਿੱਤਰੋ ਪੀਜ਼ਾ ਪੂਜ਼ਾ ਖਾਂਦੇ ਆਪਾਂ ਤੇ ਬਾਕੀ ਸਾਰਾ ਕੁਝ ਬੜਾ ਵਧੀਆ। ਗੱਡੀ ਦਾ ਮੈਂ ਫੋਨ ਕਰਕੇ ਆਪਣਾ ਅਪਾਇੰਟਮੈਂਟ ਲੈ ਲਈ ਗੱਡੀ ਦੀ ਆਪਣੀ ਦੀ, ਤੇ ਸੋਮਵਾਰ ਜਾਂ ਮੰਗਲਵਾਰ ਵਿੱਚ ਜਾ ਕੇ ਆਪਣੀ ਗੱਡੀ ਆਪਾਂ ਠੀਕ ਕਰਵਾ ਕੇ ਆਵਾਂਗੇ, ਖੜਾ ਕੇ ਆਵਾਂਗੇ ਮਿਸਤਰੀ ਦੇ ਕੋਲ। ਜੇ ਤਾਂ ਉਹਨੇ ਮੈਨੂੰ ਗੱਡੀ ਆਪਾਂ ਨੂੰ ਦੇਤੀ ਚਲਾਉਣ ਵਾਸਤੇ ਤਾਂ ਸਹੀ ਆ, ਫਿਰ ਆਪਾਂ ਗੱਡੀ ਆਪਾਂ ਸੋਮ ਮੰਗਲਵਾਰ ਨੂੰ ਹੀ ਖੜਾ ਦੇਣੀ ਆਪਾਂ ਨੇ, ਤੇ ਨਹੀਂ ਫਿਰ ਆਪਾਂ ਕਿਸੇ ਮਿੱਤਰ ਦੋਸਤ ਨੂੰ ਕਹਾਂਗੇ ਉਹਦੀ ਗੱਡੀ ਆਪਾਂ ਉਧਾਰੀ ਲੈ ਕੇ ਆਪਣੀ ਗੱਡੀ ਠੀਕ ਕਰਵਾਉਣੀ ਹੈ ਗੱਡੀ ਆਪਾਂ ਨੇ। ਦੋ ਤਿੰਨ ਕੰਮ ਹੋਣ ਵਾਲੇ ਨੇ, ਆਪਾਂ ਸਾਰੇ ਕਰਵਾ ਦੇਣੇ ਆ। ਤੇ ਬਾਕੀ ਤੁਸੀਂ ਸਾਰਾ Vlog ਦੇਖਿਆ ਅੱਜ ਦਾ, ਆਪਣਾ ਇੱਕ ਦਿਨ ਤੁਹਾਡੇ ਅੱਗੇ ਹੋਰ ਸ਼ੇਅਰ ਕੀਤਾ ਆਪਣੀ ਜ਼ਿੰਦਗੀ ਦਾ। ਉਮੀਦ ਕਰਦਾ ਤੁਹਾਨੂੰ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ Vlog ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸ਼ਾਹ ਸਮਾਂ ਮੈਂ।
ਨਿਸ਼ਾਨ ਨੇ ਤਾਂ ਨਹੀਂ ਮਾਰਿਆ ਤੁਹਾਡੇ ਪਹਿਲੇ ਹੀ।